ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵੈਸੇ ਤਾਂ ਪਿੰਡ ਕੰਗਮਾਈ ਵਿੱਚ ਖੜੇ ਹਾਂ। ਸਾਡੇ ਭਾਈ ਸਾਹਿਬ ਹੋਣੀ ਜੋ ਨੇ ਬਲਵਿੰਦਰ ਕੁਮਾਰ ਜੀ, ਪਿੰਡ ਬਸੀ ਬਸੀ ਪਿੰਡ ਬਸੀ ਬਜੀਤ ਤੋਂ ਨੇ। ਇਹ ਆਪਣੇ ਕਿਰਤ ਕਮਾਈ ਕਰਦੇ ਆ, ਕਬਾੜ ਦਾ ਕੰਮ ਵਗੈਰਾ ਕਰਦੇ ਨੇ। ਤੇ ਇਹਨਾਂ ਦੇ ਕੱਲ੍ਹ ਦੇ ਆਪਣੇ ਕੋਈ ਇਹਨਾਂ ਦੇ ਨੂੰਹ ਦੇ ਆਪਰੇਸ਼ਨ ਬੱਚਾ ਵਗੈਰਾ ਹੋਣਾ ਸੀ, ਜੋ ਇਹ ਵਿਚਾਰੇ ਡਾਕਟਰ ਸਰਕਾਰੀ ਹਸਪਤਾਲਾਂ ਵਿੱਚ ਭੱਜੇ ਨੱਠੇ, ਪਰ ਇਹਨਾਂ ਦੀ ਬਾਂਹ ਨਹੀਂ। ਅਸੀਂ ਇਹਨਾਂ ਨੂੰ ਕਿਹਾ ਸੀ, ਇਹ ਥੋੜ੍ਹਾ ਖੁੰਝ ਗਏ ਉਸ ਵਿਸ਼ੇ ਤੋਂ ਲੈ ਕੇ, ਪਰ ਇਹ ਪ੍ਰਾਈਵੇਟ ਕਿਸੇ ਜਗ੍ਹਾ 'ਤੇ ਜਾ ਕੇ ਫਸ ਗਏ ਨੇ ਅਤੇ ਜੋ ਬਹੁਤ ਜ਼ਿਆਦਾ ਇਹਨਾਂ ਦੇ ਵੱਸੋਂ ਬਾਹਰ ਖੇਡ ਹੈ। ਫਿਰ ਵੀ ਚਲੋ ਅਸੀਂ ਇਹਨਾਂ 'ਤੇ ਜ਼ੋਰ ਲਾਇਆ ਸੀ, ਇਹਨਾਂ ਸਾਨੂੰ ਫੋਨ ਕਰਨ ਤੋਂ ਖੁੰਝ ਗਏ, ਤਾਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਇਹਨਾਂ ਲਈ ਡਾਕਟਰਾਂ ਨੂੰ ਵੀ ਫੋਨ ਕੀਤੇ, ਜੋ ਸਾਡੀ ਟੀਮ ਹੈ ਡਾਕਟਰਾਂ ਦੀ, ਉਹਨਾਂ ਨੂੰ ਵੀ ਫੋਨ ਕੀਤੇ ਵੀ ਇਹਨਾਂ ਦੀ ਬਾਂਹ ਫੜੀ ਜਾਵੇ। ਬਸ ਇਹਨਾਂ ਦੇ ਕਿਸੇ ਰਿਸ਼ਤੇਦਾਰੀ 'ਚ ਵਗੈਰਾ ਐਕਸੀਡੈਂਟ ਹੋ ਗਿਆ, ਉੱਧਰ ਚਲੇ ਗਏ ਅਤੇ ਇਹਨਾਂ ਦਾ ਬੇਟਾ ਆਪਣੇ ਘਰ ਵਾਲੀ ਨੂੰ ਲੈ ਕੇ ਜਿੱਥੇ ਉਹਨਾਂ ਦਾ ਦਿਲ ਕੀਤਾ ਚਲੇ ਗਏ ਅਤੇ ਉਹ ਹੁਸ਼ਿਆਰਪੁਰ ਹੁਸ਼ਿਆਰਪੁਰੋਂ ਲੁਧਿਆਣੇ ਰੈਫਰ ਕਰਤਾ, ਜੋ ਇੱਕ ਅਣਜਾਣ ਬੰਦੇ ਦੇ, ਗਰੀਬ ਬੰਦੇ ਦੇ ਵੱਸੋਂ ਬਾਹਰ ਗੇਮ ਹੋ ਜਾਂਦੀ ਹੈ, ਮਤਲਬ ਕਿ ਪੰਜਾਹ ਸੱਠ ਹਜ਼ਾਰ ਰੁਪਇਆ ਲੱਗ ਜਾਂਦਾ ਵੀ ਇਹ ਵਿਚਾਰੇ ਕੀ ਕਰਨ, ਹੁਣ ਇਹਨਾਂ 'ਤੇ ਵੇਟ ਆ ਗਿਆ। ਅਤੇ ਇਹ ਸਾਨੂੰ ਟੱਕਰੇ ਸੀ, ਇਹਨਾਂ ਨੂੰ ਅੱਜ ਪੁੱਛਿਆ, ਇਹ ਫੇਰੀ ਲਾ ਰਹੇ ਸੀ ਆਪਣੇ ਕਬਾੜ ਦੀ, ਅਤੇ ਅਸੀਂ ਇਹਨਾਂ ਨੂੰ ਪੁੱਛਿਆ ਵਾ ਅੰਕਲ ਜੀ ਕਿੱਦਾਂ ਹੋਈ, ਅਤੇ ਇਹ ਕਹਿੰਦੇ ਵੀ ਸਾਡੇ ਨਾਲ ਇੱਦਾਂ ਹੋ ਗਈ, ਮੈਂ ਉੱਧਰ ਚਲੇ ਗਿਆ ਐਕਸੀਡੈਂਟ 'ਚ, ਅਤੇ ਇਸ ਕਰਕੇ ਇਹ ਵਿਚਾਰੇ ਟੱਕਰੇ। ਫਿਰ ਇਹ ਕਹਿੰਦੇ ਵੀ ਚਲੋ ਸਾਡੀ, ਮੈਂ ਕਿਹਾ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ ਦੁੱਖ ਦੀ ਘੜੀ ਵਿੱਚ। ਇਹਨਾਂ ਨੇ ਅੱਜ ਕਹਿੰਦੇ ਮੇਰੇ ਕੋਲ ਤਾਂ ਕਿਰਾਇਆ ਵੀ ਨਹੀਂ, ਮੈਂ ਹੁਣ ਆਪਣਾ ਕਬਾੜ ਵੇਚ ਕੇ ਫੇਰ ਕਿਰਾਇਆ ਬਣਾ ਕੇ ਜਾਣਾ ਸੀ। ਮੈਂ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਆਪਣੀ ਸੰਸਥਾ ਵੱਲੋਂ, Shamsher Khalsa Sewa Dal ਵੱਲੋਂ ਅਸੀਂ ਤੁਹਾਨੂੰ ਆਪਣੇ ਵੱਲੋਂ ਕਿਰਾਇਆ ਦਿੰਦੇ ਹਾਂ, ਫਿਰ ਵੀ ਤੁਹਾਡੇ ਨਾਲ ਦੁੱਖ ਦੀ ਘੜੀ 'ਚ ਖੜਾਂਗੇ। ਤੁਸੀਂ ਆਪਣੇ ਬੱਚੇ ਕੋਲ ਜ਼ਰੂਰ ਜਾਣਾ, ਜੋ ਇਹਨਾਂ ਦਾ ਬੇਟਾ ਉਹਨਾਂ ਦੇ ਲੁਧਿਆਣੇ ਐਡਮਿਟ ਨੇ। ਇਸ ਕਰਕੇ ਅਸੀਂ ਇਹਨੂੰ ਅੱਜ ਕਿਰਾਇਆ ਦੇਣ ਲੱਗੇ ਹਾਂ ਜੀ ਦੋ ਹਜ਼ਾਰ ਰੁਪਈਆ। ਫਿਰ ਵੀ ਅਸੀਂ ਇਹਨਾਂ ਦੇ ਨਾਲ ਆ। ਅਸੀਂ ਤਾਂ ਯਤਨ ਕੀਤਾ ਵੀ ਇਹਨਾਂ ਦਾ ਕੋਈ ਪੈਸਾ ਨਾ ਲੱਗੇ ਹਸਪਤਾਲ ਵਿੱਚ, ਫਿਰ ਵੀ ਚਲੋ ਇਹਨਾਂ ਦੀ ਕਹਿ ਲਓ ਮਾੜੀ ਮੋਟੀ ਇਹਨਾਂ ਤੋਂ ਮਿਸਟੇਕ ਹੋ ਗਈ ਜਾਂ ਸਾਡੇ, ਅਸੀਂ ਤਾਂ ਜ਼ੋਰ ਮਾਰਿਆ, ਕਿਉਂਕਿ ਮੈਂ ਹਰੀਆਂ ਬੇਲਾਂ ਚਲੇ ਗਿਆ ਕੱਲ੍ਹ। ਇਸ ਕਰਕੇ ਇਹਨਾਂ ਨੂੰ ਮੈਂ ਪੁੱਛਿਆ, ਜਦ ਮੈਨੂੰ ਟੱਕਰੇ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਅੰਕਲ ਜੀ ਕਿੱਦਾਂ ਹੋਇਆ, ਇਹ ਕਹਿੰਦੇ ਵੀ ਇੱਦਾਂ ਦਾ ਕਰਕੇ ਅਸੀਂ ਉੱਥੇ ਫਸ ਗਏ। ਅਸੀਂ ਕਿਹਾ ਵੀ ਨਹੀਂ, ਮੁਕੇਰੀਆਂ ਤੁਸੀਂ ਚਲੇ ਜਾਂਦੇ ਹਸਪੀਟਲ ਸਰਕਾਰੀ, ਉੱਥੇ ਤੁਹਾਡੀ ਬਾਂਹ ਫੜ ਲੈਣੀ ਸੀ, ਡਾਕਟਰਾਂ ਨਾਲ ਗੱਲਬਾਤ ਕਰ ਲਈ ਸੀ। ਇਸ ਕਰਕੇ ਇਹਨਾਂ ਨੇ ਅੱਜ ਜਾਣਾ ਲੁਧਿਆਣੇ। ਅਸੀਂ ਆਪਣੀ ਸੰਸਥਾ ਵੱਲੋਂ ਇਹਨਾਂ ਨੂੰ ਦੋ ਹਜ਼ਾਰ ਰੁਪਏ ਦੀ ਸੇਵਾ ਦੇ ਰਹੇ ਹਾਂ। ਇਸ ਕਰਕੇ ਇਹਨਾਂ ਨੂੰ ਚਲੋ ਇਹਨਾਂ ਦਾ ਕਿਰਾਇਆ ਭਾੜਾ ਲੱਗ ਜਾਊਗਾ ਅਤੇ ਇਹਨਾਂ ਦੀ ਕੋਈ ਹੋ ਜਾਊਗਾ। ਗਾਂਹ ਵੀ ਅੰਕਲ ਜੀ ਤੁਹਾਡੇ ਨਾਲ ਅਸੀਂ ਖੜ੍ਹੇ ਹਾਂ, ਚਾਹੇ ਤੁਸੀਂ ਫਿਕਰ ਨਹੀਂ ਕਰਨੀ। ਸਾਰੀ ਸੰਗਤ ਨੂੰ ਬੇਨਤੀ ਹੈ, ਅਸੀਂ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੀਏ। Shamsher Khalsa Sewa Dal ਦਾਸ ਦਾ ਪਿੰਡ ਡੱਲੇਵਾਲ ਹਰੀਆਂ ਵੇਲਾਂ ਤੋਂ ਕਰਕੇ ਆਪਾਂ ਮਸ਼ਹੂਰ ਹਾਂ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ, ਸਾਡੀ ਵੀਡੀਓ ਲਾਈਕ ਤੇ ਸ਼ੇਅਰ ਵੀ ਕਰ ਦਿਓ, ਸਾਨੂੰ ਸਪੋਰਟ ਵੀ ਕਰਿਓ। ਅਸੀਂ ਇਸੇ ਤਰ੍ਹਾਂ ਕਿਸੇ ਗਰੀਬ ਦੀ ਨਖਾਣੇ ਦੀ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ।